ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਬਾਰੇ, ਜਿਸ ਨੂੰ ਲੈ ਕੇ ਹੁਣ ਕਾਂਗਰਸ ਦੇ ਵਿਧਾਇਕ ਹੀ ਸਵਾਲ ਚੁੱਕਣ ਲੱਗੇ ਨੇ। ਅੱਜ ਕੁਲਬੀਰ ਸਿੰਘ ਜੀਰਾ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ, ਜਿਸ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੁਲਬੀਰ ਜੀਰਾ ਦੇ ਉੱਪਰ ਵੱਡਾ ਹਮਲਾ ਕੀਤਾ। ਉਹਨਾਂ ਨੇ ਇਹ ਕਿਹਾ ਕਿ ਨਸ਼ੇ ਰੋਕਣ ਦੇ ਨਾਮ ਤੇ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਸਿਰਫ ਡਰਾਮਾ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੁਲਬੀਰ ਜੀਰਾ ਆਪ ਹੀ ਸਭ ਤੋਂ ਵੱਡੇ ਡਰੱਗ ਅਤੇ ਰੇਤ ਮਾਫੀਆ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਕੁਲਬੀਰ ਸਿੰਘ ਜੀਰਾ ਨੇ ਫਿਰੋਜ਼ਪੁਰ ਦੇ ਵਿੱਚ ਪੰਚਾਂ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਖੜੇ ਹੋ ਕੇ ਇਸ ਦਾ ਬਾਈਕਾਟ ਕੀਤਾ ਸੀ ਅਤੇ ਉਹਨਾਂ ਨੇ ਸਟੇਜ ਤੋਂ ਨਸ਼ਿਆਂ ਦੇ ਖਿਲਾਫ ਆਪਣੀ ਹੀ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ। ਕੁਲਬੀਰ ਜੀਰਾ ਨੇ ਕਿਹਾ ਸੀ ਕਿ ਪੁਲਿਸ ਅਧਿਕਾਰੀ ਪੈਸੇ ਲੈ ਕੇ ਇਹਨਾਂ ਮੁਲਜ਼ਮਾਂ ਦੇ ਉੱਪਰ ਦਰਜ ਜਿਹੜੇ ਪਰਚੇ ਨੇ ਉਹ ਰੱਦ ਕਰ ਦਿੰਦੇ ਨੇ।
ਸਹੁੰ ਚੁੱਕ ਸਮਾਗਮ ਬਣਿਆ ਸਹੁੰ ਮੁਕਰਨ ਸਮਾਗਮ। ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਆਪਣੀ ਹੀ ਸਰਕਾਰ ਤੇ ਸਾਧਿਆ ਨਿਸ਼ਾਨਾ। ਕੈਪਟਨ ਅਮਰਿੰਦਰ ਸਿੰਘ ਦੀ ਸਹੁੰ ਤੇ ਵੀ ਚੁੱਕਿਆ ਸਵਾਲ।
ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ। ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ 4 ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂ।
ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ।
ਨਸ਼ੇ ਦੇ ਮੁੱਦੇ ਤੇ ਕੀ ਸਾਬਤ ਕਰਦਾ ਕੁਲਬੀਰ ਜੀਰਾ ਦਾ ਇਹ ਬਿਆਨ?
ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ।
ਨਸ਼ੇ ਦੇ ਮੁੱਦੇ ਤੇ ਹੁਣ ਜੀਰਾ ਤੋਂ ਕਾਂਗਰਸੀ ਵਿਧਾਇਕ ਕੁਲਬੀਰ ਜੀਰਾ ਦੀਆਂ ਬਾਗੀ ਸੁਰਾਂ ਨੇ ਕਾਂਗਰਸ ਦੇ ਵਿੱਚ ਭੁਚਾਲ ਲਿਆ ਦਿੱਤਾ। ਜਿਸ ਮੁੱਦੇ ਨੂੰ ਕਾਂਗਰਸ ਨੇ ਵਿਧਾਨ ਸਭਾ ਚੋਣਾਂ ਦੌਰਾਨ ਹਥਿਆਰ ਦੇ ਤੌਰ ਤੇ ਵਰਤਿਆ, ਹੁਣ ਉਸੇ ਮੁੱਦੇ ਤੇ ਕਾਂਗਰਸੀ ਵਿਧਾਇਕ ਲੋਹੇ ਲਾਖੇ ਨੇ ਤੇ ਨਾਰਾਜ਼ਗੀ ਸਾਫ਼ ਜ਼ਾਹਰ ਕਰਦੀ ਸੀ ਕਿ ਕਾਂਗਰਸ ਨੇ ਲੋਕਾਂ ਨੂੰ ਸੱਤਾ ਚ ਆਉਣ ਲਈ ਕਿਸ ਕਦਰ ਗੁੰਮਰਾਹ ਕੀਤਾ ਤੇ ਹੁਣ ਉਸੇ ਕਾਂਗਰਸ ਨੂੰ ਆਪਣੇ ਹੀ ਵਿਧਾਇਕਾਂ ਦੇ ਤਿੱਖੇ ਤੇਵਰਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੁਲਬੀਰ ਜੀਰਾ ਨੇ ਨਾ ਕੈਬਨਿਟ ਮਿਨਿਸਟਰਾਂ ਦੀ ਪਰਵਾਹ ਕੀਤੀ, ਨਾ ਆਈਜੀ ਪੁਲਿਸ ਦੀ, ਨਾ ਵਿਧਾਇਕਾਂ ਦੀ ਤੇ ਨਾ ਹੀ ਪੰਚਾਂ ਸਰਪੰਚਾਂ ਦੀ। ਸਭ ਦੇ ਸਾਹਮਣੇ ਕੁਲਬੀਰ ਜੀਰਾ ਨੇ ਆਪਣੇ ਲੀਡਰਾਂ ਤੇ ਪੰਜਾਬ ਪੁਲਿਸ ਦੀਆਂ ਧੱਜੀਆਂ ਉਡਾ ਦਿੱਤੀਆਂ।
ਆ ਫਰਮਾਨ ਸਿੰਘ ਤੇ ਪਰਚਾ ਕੈਂਸਲ, FIR number ਵੇਖ ਲਓ। ਉਸ ਤੋਂ ਬਾਅਦ ਮੁਕੱਦਮਾ ਨੰਬਰ 126, ਫਰਮਾਨ ਸਿੰਘ ਕਹਿੰਦਾ ਵੀ ਗਲਤ ਪਰਚਾ ਕੈਂਸਲ। ਉਸ ਤੋਂ ਬਾਅਦ ਆ ਪਰਚਾ ਜੀ 171 ਨੰਬਰ, ਇਹ ਨੋਨੀ ਤੇ ਮਿੰਨੇ ਤੇ ਜਿੰਦੂ ਤੇ ਕਹਿੰਦੇ ਜੀ ਇਹ ਵੀ ਕੈਂਸਲ। ਇੱਕ ਫਿਰੋਜ਼ਪੁਰ ਦਾ ਮੁਕੱਦਮਾ ਨੰਬਰ 119, 25,170 ਬੋਤਲਾਂ ਫੜੀਆਂ, ਮੁਕੱਦਮਾ ਕੈਂਸਲ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ, ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ।
ਇੱਕ ਵਾਰ ਵਿਧਾਇਕ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਪਾਣੀ ਦੀ ਬੋਤਲ ਬਹਾਨੇ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ, ਪਰ ਵਿਧਾਇਕ ਸਾਹਿਬ ਕੁਝ ਜ਼ਿਆਦਾ ਹੀ ਔਖੇ ਸਨ। ਵਿਧਾਇਕ ਸਾਹਿਬ ਨੇ ਨਾ ਸਿਰਫ ਮੰਚ ਛੱਡਿਆ, ਸਗੋਂ ਸਰਪੰਚਾਂ ਪੰਚਾਂ ਨੂੰ ਚੁਕਾਈ ਜਾ ਰਹੀ ਸਹੁੰ ਦਾ ਵੀ ਬਾਈਕਾਟ ਕਰ ਦਿੱਤਾ। ਆਈਜੀ ਛੀਨਾ ਸਮੇਤ ਕਾਂਗਰਸੀ ਨੇਤਾਵਾਂ ਨੂੰ ਵੀ ਲਪੇਟੇ ਵਿੱਚ ਲਿਆ।
ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ। ਮੈਂ ਸਹੁੰ ਦਾ ਬਾਈਕਾਟ ਕਰਦਾ। ਸਹੁੰ ਕਿਹੜੀ ਗੱਲ ਦੀ ਖਵਾਉਣੀ ਹੈ, ਸਾਨੂੰ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਔਰ ਜਿੰਨੇ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਕਰ ਸਕਦੇ।
ਜੀਰਾ ਦੇ ਇਲਜ਼ਾਮਾਂ ਤੇ ਆਈਜੀ ਮੁਖਵਿੰਦਰ ਸਿੰਘ ਛੀਨਾ ਮੀਡੀਆ ਦੇ ਸਾਹਮਣੇ ਚੁੱਪ ਰਹੇ ਤੇ ਜਾਂਚ ਦੀ ਗੱਲ ਕਰਦੇ ਰਹੇ।
ਮੈਂ ਕੀ ਕਹਿਣਾ ਉਹਨਾਂ ਨੂੰ?
ਹਾਂਜੀ।
ਜੇ ਕੋਈ ਗਰਜ ਹੈ ਤਾਂ ਇਨਕੁਆਇਰੀ ਕਰਾ ਲੈਣਾ ਉਹਦੀ।
ਨਹੀਂ, ਉਹਨੇ ਸਹੁੰ ਚੱਕ ਸਮਾਗਮ ਨੂੰ ਵੀ ਇਸੇ ਵਿੱਚ ਬਾਈਕਾਟ ਕੀਤਾ ਨਾ ਵੀ ਆਈ ਸਾਹਿਬ ਦੇ ਤੁਹਾਡੇ ਤੇ ਦੋਸ਼ ਲਾਏ ਉਹਨਾਂ ਨੇ।
ਜੇ ਕੋਈ ਗਰਜ ਉਹਨਾਂ ਦਾ ਇਨਕੁਆਇਰੀ ਕਰਾ ਲੈਣਾ ਸੀਨੀਅਰ ਅਫਸਰਾਂ ਕੋਲੋਂ, ਮੈਂ ਤਾਂ ਕੀ ਕਹਿ ਸਕਦਾ।
ਵਿਧਾਇਕ ਜੀਰਾ ਵੱਲੋਂ ਭਰੀ ਸਭਾ ਦੌਰਾਨ ਨਸ਼ੇ ਦੇ ਮੁੱਦੇ ਤੇ ਸਰਕਾਰ ਦੀ ਖੋਲੀ ਪੋਲ ਸਾਬਤ ਕਰਦੀ ਹੈ ਕਿ ਸੱਤਾ ਧਿਰ ਨੇ ਚੋਣ ਪ੍ਰਚਾਰ ਦੌਰਾਨ ਝੂਠ ਤੇ ਕੂੜ ਭਰਿਆ ਪ੍ਰਚਾਰ ਕੀਤਾ ਤੇ ਹੁਣ ਜਦੋਂ ਆਪਣੇ ਹੀ ਵਿਧਾਇਕ ਸਰਕਾਰ ਨੂੰ ਘੇਰ ਰਹੇ ਨੇ ਤਾਂ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉੱਠਦੇ ਨੇ। ਪਰ ਇੱਕ ਗੱਲ ਸਾਫ਼ ਹੈ ਕਿ ਜੀਰਾ ਨੂੰ ਆਪਣੀ ਹੀ ਸਰਕਾਰ ਦੇ ਖਿਲਾਫ ਖੋਲੀ ਆਵਾਜ਼ ਮਹਿੰਗੀ ਜ਼ਰੂਰ ਪੈ ਸਕਦੀ ਹੈ। Bureau report, PTC news.